ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਸਾਹਿਤ ਆਲੋਚਨਾ ਕਰਾਂਗੇ। ਸਾਹਿਤ ਆਲੋਚਨਾ ਜਿਹੜਾ ਕਿ ਆਪਣਾ ਸੈਕਿੰਡ ਟੌਪਿਕ ਆ। ਪਹਿਲਾਂ ਆਪਾਂ ਨੇ ਸਾਹਿਤ ਤੇ ਸਮਾਜ ਵਾਲਾ ਟੌਪਿਕ ਕਰ ਚੁੱਕੇ, ਹੁਣ ਅੱਜ ਆਪਾਂ ਕਰਾਂਗੇ ਸਾਹਿਤ ਤੇ ਵਿਗਿਆਨ। ਸਾਹਿਤ ਤੇ ਵਿਗਿਆਨ ਕਿ ਤੁਹਾਨੂੰ ਇਹ ਟੋਟਲ ਹੈਗੇ ਨੇ ਸਟੂਡੈਂਟ ਸਿਲੇਬਸ ਦੇ ਵਿੱਚ ਪੰਜ ਨੇ। ਪੰਜ ਦੇ ਵਿੱਚ ਤੁਹਾਨੂੰ ਦੋ ਐਗਜ਼ਾਮ 'ਚ ਆਉਣਗੇ, ਤੁਸੀਂ ਇੱਕ ਕਰਨਾ ਹੋਊਗਾ, ਠੀਕ ਆ। ਮਤਲਬ ਕਿ ਪੰਜ ਦੇ ਵਿੱਚ ਤੁਸੀਂ ਫੋਰ ਕਰ ਸਕਦੇ ਹੋ, ਇੱਕ ਛੱਡ ਦਿਓ। ਹਾਂਜੀ, ਇਸ ਦੇ ਵਿੱਚ ਸਾਹਿਤ ਤੇ ਵਿਗਿਆਨ ਕੀ ਆ? ਸਾਹਿਤ ਹੋ ਗਿਆ ਲਿਟਰੇਚਰ, ਵਿਗਿਆਨ ਹੋ ਗਿਆ ਸਾਇੰਸ। ਸਾਹਿਤ ਤੇ ਵਿਗਿਆਨ ਦੋ ਅਲੱਗ-ਅਲੱਗ ਅਨੁਸ਼ਾਸਨ ਨੇ, ਪਰ ਫਿਰ ਵੀ ਨਾ ਇਸ ਦੇ ਬਾਵਜੂਦ ਦੋਹਾਂ ਦੇ ਵਿਚਕਾਰ ਬਹੁਤ ਨੇੜੇ ਦਾ ਸੰਬੰਧ ਆ। ਮਤਲਬ ਕਿ ਸਾਹਿਤ ਵਿਗਿਆਨ ਤੋਂ ਪ੍ਰਭਾਵਿਤ ਹੁੰਦਾ ਅਤੇ ਵਿਗਿਆਨ ਆ ਜਿਹੜਾ ਕਿ ਸਾਹਿਤ ਤੋਂ ਹੁੰਦਾ। ਜਿਹੜਾ ਸਾਹਿਤ, ਜੋ ਵੀ ਆਪਾਂ ਸਾਹਿਤ ਰਚਦੇ, ਲਿਟਰੇਚਰ ਰਚਦੇ ਹਾਂ, ਉਹ ਵਿਗਿਆਨਿਕ ਪ੍ਰਗਤੀ, ਮਤਲਬ ਕਿ ਸਾਇੰਸ ਦੀ ਪ੍ਰੋਗਰੈਸ ਦੇ ਅਨੁਸਾਰ ਜਿਹੜੇ ਕਿ ਉਹਦੀ ਵਿਕਸਿਤ ਬੌਧਿਕਤਾ ਦਾ ਫਾਇਦਾ ਉਠਾ ਕੇ ਆਪਣੇ ਆਪ ਨੂੰ ਸਮੇਂ ਦੇ ਅਨੁਕੂਲ ਜਿਹੜਾ ਨਹੀਂ ਬਣਾਉਂਦਾ, ਉਹ ਸਾਹਿਤ ਹੈ ਜਿਹੜੇ ਕਿ ਨਕਾਰਾ ਹੋ ਜਾਂਦਾ। ਮਤਲਬ ਕਿ ਉਹ ਸਾਹਿਤ ਆਪਾਂ ਕਹਿ ਸਕਦੇ ਸਕਸੈਸਫੁਲ ਨਹੀਂ ਹੁੰਦਾ। ਸਾਹਿਤ ਉਹੀ ਸਕਸੈਸਫੁਲ ਹੁੰਦਾ ਜਿਹੜਾ ਕਿ ਸਾਇੰਸ ਦੀ ਜੋ ਵੀ ਡਿਵੈਲਪਮੈਂਟ ਆ, ਉਸ ਦੇ ਅਕੋਰਡਿੰਗ ਆਪਣੇ ਆਪ ਨੂੰ ਉਹਦੇ ਐਡਜਸਟਮੈਂਟ ਕਰਦਾ, ਠੀਕ ਹੈ। ਮਤਲਬ ਕਿ ਇਸ ਲਾਈਨ 'ਚ ਕੀ ਕਹਿ ਰੱਖਿਆ ਵੀ ਜਿਹੜਾ ਸਾਹਿਤ ਵਿਗਿਆਨਿਕ ਤਰੱਕੀ, ਭਾਵ ਕਿ ਅਰਥਾਤ ਲਿਖ ਰੱਖਿਆ ਵਿਕਸਿਤ ਬੌਧਿਕਤਾ, ਇਹਨੂੰ ਛੱਡ ਸਕਦੇ ਹੋ। ਜਿਹੜਾ ਸਾਹਿਤ ਵਿਗਿਆਨਿਕ ਤਰੱਕੀ ਦਾ ਫਾਇਦਾ ਉਠਾ ਕੇ ਆਪਣੇ ਆਪ ਨੂੰ ਉਹਦੇ ਅਨੁਕੂਲ ਜਿਹੜਾ ਕਿ ਬਣਾ ਲੈਂਦਾ, ਉਹ ਤਾਂ ਸਾਹਿਤ ਸਫਲ ਹੋ ਜਾਂਦਾ। ਜਿਹੜਾ ਸਾਹਿਤ ਆਪਣੇ ਆਪ ਨੂੰ ਅਨੁਕੂਲ ਆ ਜਿਹੜੇ ਕਿ ਵਿਗਿਆਨਿਕ ਤਰੱਕੀ ਦੇ ਅਨੁਕੂਲ ਨਹੀਂ ਬਣਾਉਂਦਾ, ਉਹ ਕੀ ਹੋ ਜਾਂਦਾ? ਨਕਾਰਾ ਹੋ ਜਾਂਦਾ, ਮਤਲਬ ਕਿ ਅਸਫਲ ਹੋ ਜਾਂਦਾ। ਇਸੇ ਤਰੀਕੇ ਨਾਲ ਜੇਕਰ ਜਿਹੜਾ ਸਾਇੰਸ ਆ, ਉਹ ਵੀ ਮਨੁੱਖੀ ਭਾਵਨਾਵਾਂ, ਮਨੁੱਖੀ ਫੀਲਿੰਗਸ ਦੇ ਨਾਲ ਜੇ ਨਹੀਂ ਤੁਰਦਾ, ਮਾਨਵੀ ਕਦਰਾਂ ਕੀਮਤਾਂ ਨੇ ਜਿਹੜੇ, ਠੀਕ ਆ, ਮੋਰਲ ਵੈਲਿਊਜ਼ ਨੇ ਜਿਹੜੀਆਂ, ਉਹਨਾਂ ਦੇ ਵਿਰੋਧ ਦੇ ਵਿੱਚ ਮਦਦਗਾਰ ਨਹੀਂ ਹੁੰਦਾ, ਤਾਂ ਫਿਰ ਵਿਗਿਆਨਿਕ ਖੋਜਾਂ ਕੀ ਹੋ ਜਾਂਦੀਆਂ ਨੇ? ਹਾਨੀਕਾਰਕ ਸਿੱਧ ਹੋ ਜਾਂਦੇ ਨੇ। ਮਤਲਬ ਕਿ ਜੇ ਤਾਂ ਸਾਹਿਤ, ਸਾਇੰਸ ਦੀ ਜਿੰਨੀ ਵੀ ਜਿਹੜੀ ਕਿ ਜਾਂ ਟੈਕਨੋਲੋਜੀ ਜਿਹੜੀ ਵੀ ਪ੍ਰੋਗਰੈਸ ਹੋ ਰਹੀ ਆ, ਉਹਦੇ ਅਕੋਰਡਿੰਗ ਆਪਣੇ ਆਪ ਨੂੰ ਨਹੀਂ ਢਾਲਦਾ, ਤਾਂ ਉਹ ਨਕਾਰਾ ਹੋ ਜਾਂਦਾ, ਅਸਫਲ ਹੋ ਜਾਂਦਾ। ਇਸੇ ਤਰੀਕੇ ਨਾਲ ਜੇ ਸਾਇੰਸ ਆ, ਉਹ ਮਨੁੱਖੀ ਭਾਵਨਾਵਾਂ ਦੇ ਨਾਲ ਜੇ ਨਹੀਂ ਤੁਰਦੀ ਜਾਂ ਮਾਨਵੀ ਕਦਰਾਂ ਕੀਮਤਾਂ ਦੇ ਵਿਰੋਧ ਦੇ ਵਿੱਚ ਮਦਦਗਾਰ ਨਹੀਂ ਹੁੰਦੀ, ਤਾਂ ਉਹ ਵਿਗਿਆਨਿਕ ਖੋਜਾਂ ਕੀ ਹੋ ਜਾਂਦੀਆਂ ਨੇ? ਹਾਨੀਕਾਰਕ ਸਿੱਧ ਹੁੰਦੀਆਂ ਨੇ। ਇਹੋ ਕਾਰਨ ਹੈ ਕਿ ਸੱਭਿਅਕ ਦੇਸ਼ਾਂ ਦੇ ਵਿੱਚ ਸਾਹਿਤ ਵਿਗਿਆਨ ਇੱਕ ਦੂਜੇ ਦੇ ਨਾਲ ਮਦਦਗਾਰ ਬਣ ਕੇ ਚੱਲਦੇ ਨੇ। ਮਤਲਬ ਕਿ ਜਿਹੜੇ ਸੱਭਿਅਕ ਦੇਸ਼ ਨੇ, ਉਹਨਾਂ ਦੇ ਵਿੱਚ ਸਾਹਿਤ ਅਤੇ ਵਿਗਿਆਨ ਇੱਕ ਦੂਜੇ ਦੇ ਨਾਲ ਮਦਦਗਾਰ ਬਣ ਕੇ ਚੱਲਦੇ ਨੇ। ਵਿਗਿਆਨ ਦੀ ਤਰੱਕੀ, ਸਾਇੰਸ ਦੀ ਪ੍ਰੋਗਰੈਸ ਦੇ ਨਾਲ ਸਾਹਿਤ ਅਤੇ ਵਿਗਿਆਨ ਦਾ ਸੰਬੰਧ ਅਨਿੱਖੜਵਾਂ, ਮਤਲਬ ਕਿ ਇਹਨੂੰ ਆਪਾਂ ਅਲੱਗ ਨਹੀਂ ਕਰ ਸਕਦੇ। ਬੇਸ਼ੱਕ ਸਾਹਿਤ ਦਾ ਸੰਸਾਰ ਭਾਵਨਾ ਅਤੇ ਕਲਪਨਾ ਦਾ ਸੰਸਾਰ ਹੁੰਦਾ। ਕਹਿੰਦਾ ਬੇਸ਼ੱਕ ਜਿਹੜਾ ਲਿਟਰੇਚਰ ਹੈ, ਲਿਟਰੇਚਰ ਦਾ ਸਾਹਿਤ, ਲਿਟਰੇਚਰ ਦਾ ਜਿਹੜਾ ਕਿ ਸਾਇੰਸ ਕੀ ਆ? ਜਿਹਦੇ ਵਿੱਚ ਭਾਵਨਾ ਹੁੰਦੀਆਂ ਨੇ, ਫੀਲਿੰਗਸ ਹੁੰਦੀਆਂ ਨੇ, ਕਲਪਨਾ ਹੁੰਦੀਆਂ ਨੇ। ਕਲਪਨਾ ਮਤਲਬ ਕਿ ਜੇ ਆਪਾਂ ਵੈਸੇ ਇਮੈਜੀਨੇਸ਼ਨ ਹੁੰਦੀ ਆ, ਠੀਕ ਆ। ਪਰੰਤੂ ਜਿਹੜਾ ਸਾਇੰਸ ਆ, ਸਾਇੰਸ ਦੇ ਵਿੱਚ ਪੂਰੀ ਤਰਕ ਹੁੰਦੀ ਹੈ। ਕੋਈ ਵੀ ਚੀਜ਼ ਆ, ਉਹਨੂੰ ਪੂਰੇ ਟੈਕਨੀਕਲ ਵੇ ਦੇ ਨਾਲ ਸੋਚਿਆ ਜਾਂਦਾ ਵੀ ਇਹ ਚੀਜ਼ ਕਿਵੇਂ ਆ, ਕੀ ਹੈ, ਇਹਦੇ ਕੀ ਰੀਜ਼ਨ ਹੈ, ਇਹਦਾ ਕੀ ਰਿਜ਼ਲਟ ਆਉਣਗੇ। ਤਾਂ ਉਹਦੇ ਵਿੱਚ ਕੀ ਹੁੰਦੀ ਆ? ਆਪਣੀ ਬੁੱਧੀ ਪ੍ਰਧਾਨਤਾ ਹੁੰਦੀ ਹੈ, ਮਤਲਬ ਕਿ ਪੂਰੀ ਉਹਦੇ 'ਚ ਮੈਂਟਲ ਐਬਿਲਿਟੀ ਯੂਜ਼ ਹੁੰਦੀ ਆ। ਅਤੇ ਇਸ ਦਾ ਇਹ ਮਤਲਬ ਨਹੀਂ ਕਿ ਸਾਹਿਤ ਦੇ ਵਿੱਚ ਬੁੱਧੀ ਦੀ ਜ਼ਰੂਰਤ ਨਹੀਂ, ਪਰ ਕਹਿੰਦਾ ਇਹਦਾ ਮਤਲਬ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਜਿਹੜਾ ਲਿਟਰੇਚਰ ਆ ਉਹਦੇ ਵਿੱਚ ਸਿਰਫ ਭਾਵਨਾਵਾਂ ਹੁੰਦੀਆਂ ਨੇ, ਫੀਲਿੰਗਸ ਹੁੰਦੀਆਂ ਨੇ, ਇਮੈਜੀਨੇਸ਼ਨ ਹੁੰਦੀ ਆ, ਉਹਦੇ ਵਿੱਚ ਮਤਲਬ ਕਿ ਇੰਟੈਲੈਕਚੁਅਲ ਨਹੀਂ ਹੁੰਦੀ। ਕਹਿੰਦਾ ਇਹ ਵੀ ਨਹੀਂ ਹੈਗਾ, ਉਹ ਵੀ ਹੁੰਦੀ ਆ ਉਹਦੇ ਵਿੱਚ। ਸਾਇੰਸ ਦੇ ਵਿੱਚ ਵੀ ਆਪਾਂ ਇਹ ਨਹੀਂ ਕਹਿ ਸਕਦੇ ਕਿ ਸਾਇੰਸ ਦੇ ਵਿੱਚ ਓਨਲੀ ਜਿਹੜੀ ਕਿ ਆਪਣੀ ਇੰਟੈਲੈਕਚੁਅਲ ਪਾਵਰ ਹੁੰਦੀ ਹੈ, ਉਹਦੇ ਵਿੱਚ ਫੀਲਿੰਗਸ ਜਾਂ ਕਲਪਨਾ ਨਹੀਂ ਹੁੰਦੀ। ਕਹਿੰਦੇ ਉਹਨਾਂ ਨੂੰ ਵੀ ਆਪਾਂ ਇਹ ਨਹੀਂ ਕਹਿ ਸਕਦੇ, ਕੁਛ ਨਾ ਕੁਛ ਹੁੰਦਾ। ਸੱਚ ਤਾਂ ਇਹ ਕਿ ਇਹ ਸਾਰੇ ਤੱਤ ਸਾਹਿਤ ਤੇ ਵਿਗਿਆਨ ਦੇ ਵਿੱਚ ਘੱਟ ਜਾਂ ਵੱਧ ਮਾਤਰਾ ਦੇ ਵਿੱਚ ਮੌਜੂਦ ਹੁੰਦੇ ਨੇ। ਕਿਸੇ ਦੇ ਵਿੱਚ ਮਤਲਬ ਕਿ ਆਪਾਂ ਕਹਿ ਸਕਦੇ ਕਿ ਭਾਵ ਅਤੇ ਕਲਪਨਾ ਸਾਹਿਤ ਦੇ ਵਿੱਚ ਜ਼ਿਆਦਾ ਹੁੰਦੇ ਨੇ, ਠੀਕ ਹੈ, ਅਤੇ ਬਾਕੀ ਇਹਦੇ ਵਿੱਚ ਜਿਹੜੇ ਇੰਟੈਲੈਕਚੁਅਲ ਪਾਵਰ ਆ, ਬੁੱਧੀ, ਉਹ ਘੱਟ ਹੁੰਦੀ ਆ। ਅਤੇ ਉਸ ਤੋਂ ਦੂਜੀ ਸਾਈਡ 'ਤੇ ਆਪਾਂ ਕਹਿ ਸਕਦੇ ਜਿਹੜਾ ਸਾਇੰਸ ਆ, ਉਹਦੇ ਵਿੱਚ ਫੀਲਿੰਗਸ ਅਤੇ ਜਿਹੜੀ ਇਮੈਜੀਨੇਸ਼ਨ ਉਹ ਘੱਟ ਹੁੰਦੀ ਆ, ਉਹਦੇ ਵਿੱਚ ਕੀ ਇੰਟੈਲੈਕਚੁਅਲ ਪਾਵਰ, ਆਪਣੀ ਬੁੱਧੀ ਜਿਹੜੀ ਕਿ ਜ਼ਿਆਦਾ ਵਿਕਸਿਤ ਹੁੰਦੀ ਆ। ਬੇਸ਼ੱਕ ਸਾਹਿਤ ਤੇ ਵਿਗਿਆਨ ਦੇ ਵਿੱਚ ਮੂਲ ਰੂਪ ਦੇ ਵਿੱਚ ਜ਼ਿਆਦਾ ਵਖਰੇਵਾਂ ਨਹੀਂ ਹੈਗਾ, ਮਤਲਬ ਕਿ ਕੋਈ ਜ਼ਿਆਦਾ ਇਹਨਾਂ 'ਚ ਫਰਕ ਨਹੀਂ ਹੈਗਾ, ਪਰੰਤੂ ਦੋਹਾਂ ਦੇ ਉਦੇਸ਼ਾਂ ਦੇ ਵਿੱਚ ਫਰਕ ਹੋਣ ਕਰਕੇ ਦੋਹਾਂ ਦੇ ਦ੍ਰਿਸ਼ਟੀਕੋਣ 'ਚ ਵੀ ਫਰਕ ਆ। ਮਤਲਬ ਕਿ ਇਹ ਕਿ ਇਹਨਾਂ ਦੇ ਉਦੇਸ਼ ਕੀ ਨੇ, ਇਹਨਾਂ ਦੇ ਓਬਜੈਕਟਿਵ ਕੀ ਨੇ, ਦੋਨਾਂ ਦੇ ਓਬਜੈਕਟਿਵਾਂ ਦੇ ਵਿੱਚ ਫਰਕ ਹੋਣ ਕਰਕੇ ਦੋਨਾਂ ਦਾ ਨਜ਼ਰੀਆ ਵੀ ਇਹਨਾਂ 'ਚ ਫਰਕ ਆ। ਆਪਾਂ ਇਹ ਕਹਿ ਸਕਦੇ ਹਾਂ ਕਿ ਵਿਗਿਆਨ ਦਾ ਸੰਬੰਧ ਕੇਵਲ ਭੌਤਿਕ ਤੱਤਾਂ ਨਾਲ ਆ, ਠੀਕ ਹੈ, ਮਤਲਬ ਕਿ ਸਿਰਫ ਭੌਤਿਕ ਤੱਤ ਨੇ ਜਿਹੜੇ ਕਿ ਆਪਾਂ ਕਹਿ ਸਕਦੇ ਹਾਂ ਪਦਾਰਥਵਾਦ, ਉਹਨਾਂ ਨਾਲ ਆ, ਜਦਕਿ ਜਿਹੜਾ ਸਾਹਿਤ ਦਾ ਸੰਬੰਧ ਆ ਭੌਤਿਕ ਅਤੇ ਸੂਖਮ ਦੋਨਾਂ ਨਾਲ ਆ। ਇਸੇ ਕਰਕੇ ਵਿਗਿਆਨ ਅਤੇ ਸਾਹਿਤਿਕ ਰਚਨਾਵਾਂ ਦੇ ਸੁਭਾਅ ਦੇ ਵਿੱਚ ਥੋੜ੍ਹਾ ਜਿਹਾ ਫਰਕ ਹੁੰਦਾ। ਵਿਗਿਆਨ ਦਾ ਉਦੇਸ਼ ਕੀ ਆ? ਵਸਤਾਂ ਦਾ ਕ੍ਰਮਵਾਰ ਅਤੇ ਤਰਕ ਸੰਗਤ ਵਿਸ਼ਲੇਸ਼ਣ ਕਰਨਾ। ਮਤਲਬ ਕਿ ਜਿਹੜਾ ਸਾਇੰਸ ਆ, ਉਹਦਾ ਮੇਨ ਮੋਟਿਵ ਕੀ ਹੁੰਦਾ? ਜਿਹੜੀ ਵੀ ਕੋਈ ਚੀਜ਼ ਹੈ ਉਹਨੂੰ ਸੀਕੁਐਂਸ ਦੇ ਵਿੱਚ ਰੱਖਣਾ ਅਤੇ ਪੂਰੀ ਉਹਨੂੰ ਇੱਕ ਲੋਜੀਕਲ ਵੇ ਦੇ ਨਾਲ ਉਹਦਾ ਪੂਰਾ ਐਨਾਲਾਈਜ਼ ਕਰਨਾ, ਠੀਕ ਹੈ। ਵਿਗਿਆਨਿਕ ਵਸਤਾਂ ਦੇ ਰੂਪ, ਆਕਾਰ, ਰਚਨਾ, ਗੁਣਾਂ, ਸੁਭਾਅ ਅਤੇ ਸੰਬੰਧਾਂ ਦਾ ਅਧਿਐਨ ਅਤੇ ਵਰਗੀਕਰਨ ਦੇ ਨਾਲ ਨਾਲ ਉਹਨਾਂ ਦੇ ਕਾਰਨ, ਉਹਨਾਂ ਦੇ ਕਾਰਜਾਂ ਦੀ ਵੀ ਪੜਤਾਲ ਕਰਦਾ। ਮਤਲਬ ਕਿ ਕੋਈ ਵੀ ਚੀਜ਼ ਹੈ, ਉਹ ਵਸਤੂ ਦਾ ਰੂਪ, ਉਹਦਾ ਆਕਾਰ, ਉਹਦਾ ਰਚਨਾ, ਉਹਦੇ ਗੁਣ, ਸੁਭਾਅ ਅਤੇ ਸੰਬੰਧਾਂ ਦਾ ਇੱਕ ਸਟੱਡੀ ਕਰਦਾ, ਉਹਦਾ ਵਰਗੀਕਰਨ ਕਰਦਾ। Then ਉਹਦੀ ਜਿਹੜੀ ਕਿ ਐਕਟੀਵਿਟੀ ਹੈ, ਉਹਦੇ ਕੀ ਰੀਜ਼ਨ ਨੇ, ਉਹ ਸਭ ਦੀ ਜਿਹੜੀ ਕਿ ਪੜਤਾਲ ਹੁੰਦੀ ਇਹਦੇ ਵਿੱਚ ਅਤੇ ਮਤਲਬ ਸਾਰਿਆਂ ਨੂੰ ਵੈਰੀਫਾਈ ਕਰਦਾ, ਜਿਸ ਦੇ ਸਿੱਟੇ ਵਜੋਂ ਵਸਤੂ ਦਾ ਸਰੂਪ ਜਿਹੜੇ ਕਿ ਇੱਕ ਨਿਸ਼ਚਿਤ ਹੁੰਦਾ। ਵਸਤੂ ਮਤਲਬ ਕਿ ਕੋਈ ਵੀ ਆਪਾਂ ਕਹਿ ਸਕਦੇ ਹਾਂ।
ਕੋਈ ਵੀ ਚੀਜ਼, ਠੀਕ ਹੈ। ਤਾਂ ਇਸ ਦੇ ਫਲਸਰੂਪ ਕੀ ਆ, ਵਿਗਿਆਨੀ ਦਾ ਉਦੇਸ਼ ਕੀ ਹੁੰਦਾ, ਮਹੱਤਵ ਕੀ ਹੋ ਗਿਆ, ਉਦੇਸ਼ ਕੁਝ ਸਿਧਾਂਤਾਂ ਉੱਤੇ ਪਹੁੰਚਣਾ। ਮਤਲਬ ਕਿ ਜਿਹੜਾ ਕੋਈ ਵੀ ਸਾਇੰਟਿਸਟ ਆ, ਉਹਦਾ ਮੋਟਿਵ ਕੀ ਹੁੰਦਾ ਵੀ ਕੁਛ ਜਿਹੜੇ ਪ੍ਰਿੰਸੀਪਲ ਨੇ, ਕੁਛ ਰਿਜ਼ਲਟ ਆ ਜਿਹੜਾ ਉਸੇ ਉੱਤੇ ਪਹੁੰਚਣਾ। ਇਹਨਾਂ ਤੱਕ ਪਹੁੰਚਣ ਮਗਰੋਂ ਹੀ ਉਸਦਾ ਕੰਮ ਖਤਮ ਹੋ ਜਾਂਦਾ। ਇਸ ਦੇ ਵਿੱਚ ਵੀ ਕੋਈ ਮਤਭੇਦ ਨਹੀਂ ਹੈਗਾ ਕਿ ਸਾਹਿਤ ਦੇ ਵੀ ਕੁਝ ਸਿਧਾਂਤ ਹੁੰਦੇ ਨੇ। ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਸਾਹਿਤ ਦੇ ਕੋਈ ਮੋਟਿਵ ਹੀ ਨਹੀਂ ਹੁੰਦੇ, ਸਾਹਿਤ ਦੇ ਕੋਈ ਪ੍ਰਿੰਸੀਪਲਸ ਹੀ ਨਹੀਂ ਹੁੰਦੇ, ਸਿਧਾਂਤ ਨਿਯਮ ਹੀ ਨਹੀਂ ਹੁੰਦੇ। ਇਹਨਾਂ ਦੇ ਵੀ ਨਿਯਮ ਹੁੰਦੇ ਨੇ। ਇਹਨਾਂ ਨੂੰ ਵੀ ਪੇਸ਼ ਕਰਨਾ ਸਾਹਿਤਕਾਰ ਦਾ, ਪਰ ਇਹਨਾਂ ਨੂੰ ਕੋਈ ਪੇਸ਼ ਕਰਨਾ ਸਾਹਿਤਕਾਰ ਦਾ ਕੰਮ ਨਹੀਂ ਹੁੰਦਾ। ਵਿਗਿਆਨ ਦਾ ਖੋਜ ਕਾਰਜ ਵਸਤਾਂ ਅਤੇ ਪ੍ਰਕਿਰਤੀ ਦਾ ਕਾਰਨ ਕਾਰਜ ਦੱਸ ਕੇ ਹਕੀਕਤ ਨੂੰ ਸਾਹਮਣੇ ਲਿਆਉਂਦਾ। ਮਤਲਬ ਕਿ ਜਿਹੜਾ ਸਾਇੰਸ ਹੈ, ਉਹ ਕੀ ਕੋਈ ਵੀ ਚੀਜ਼ ਨੂੰ ਖੋਜਦਾ, ਫਿਰ ਉਹਦੀ ਨੇਚਰ ਆ ਜਿਹੜੇ ਕਿ ਉਹਨੂੰ ਦੇਖਦਾ, ਫਿਰ ਉਹ 'ਚ ਰੀਜ਼ਨ ਕੀ ਨੇ, ਫਿਰ ਉਹਦੀ ਕੀ ਐਕਟੀਵਿਟੀ ਹੈ, ਕੀ ਫੰਕਸ਼ਨਸ ਨੇ, ਉਹਨਾਂ ਸਾਰਿਆਂ ਨੂੰ ਰਿਐਲਿਟੀ ਦੇ ਵਿੱਚ ਸਾਹਮਣੇ ਲਿਆਉਂਦਾ। ਪਰ ਆਮ ਆਦਮੀ ਫਿਰ ਵੀ ਉਸਦੀ ਅਦਭੁਤਤਾ ਤੋਂ, ਮਤਲਬ ਕਿ ਪ੍ਰਭਾਵਿਤ ਹੋਣ ਤੋਂ ਬਿਨਾਂ ਨਹੀਂ ਰਹਿ ਸਕਦਾ। ਇਸ ਸਮੇਂ ਮਨੁੱਖ ਦੀ ਉਤੇਜਿਤ ਹੋਈ ਸੰਵੇਦਨਾ ਵਿੱਚ ਆਨੰਦ, ਹੈਰਾਨੀ, ਖੁਸ਼ੀ ਦੇ ਭਾਵ ਉਤਪੰਨ ਹੁੰਦੇ ਨੇ, ਠੀਕ ਆ। ਮਤਲਬ ਕੋਈ ਵੀ ਜਦੋਂ ਕੋਈ ਚੀਜ਼ ਹੁੰਦੀ ਆ, ਆਪਣੇ ਸਾਹਮਣੇ ਆਉਂਦੀ, ਉਹ ਤੋਂ ਆਪਾਂ ਹੈਰਾਨ ਹੁੰਦੇ ਹਾਂ, ਆਨੰਦ ਹੁੰਦਾ। ਜਿਵੇਂ ਮਸ਼ੀਨਸ ਨੇ, ਹੈ ਨਾ, ਸਾਇੰਸ ਨੇ, ਟੈਕਨੋਲੋਜੀ ਵੱਧ ਤੋਂ ਵੱਧ ਹੋਈ ਹੈ ਵਿਕਸਿਤ, ਜਿਹਦੇ ਨਾਲ ਮਨੁੱਖ ਨੂੰ ਆਰਾਮ ਦੇ ਲਈ ਆਰਾਮ ਕਿੰਨੀਆਂ ਅੱਜ ਕੱਲ੍ਹ ਆਪਣਾ ਵਰਕ ਆ, ਪਹਿਲਾਂ ਹੈਂਡ ਨਾਲ ਹੁੰਦਾ ਸੀ ਸਾਰਾ, ਹੁਣ ਮਸ਼ੀਨਾਂ ਨਾਲ ਹੋ ਗਿਆ, ਜਿਹਦੇ ਨਾਲ ਆਪਾਂ ਨੂੰ ਆਨੰਦ ਆਉਂਦਾ, ਹੈਰਾਨੀ ਹੁੰਦੀ, ਖੁਸ਼ੀ ਹੁੰਦੀ ਆ। ਕਲਪਨਾ ਅਤੇ ਅਨੁਭਵ ਦੀ ਇਹ ਸਫੁਰਤੀ ਸਾਹਿਤਕਾਰ ਦਾ ਕਾਰਜ ਖੇਤਰ ਨਿਰਧਾਰਿਤ ਕਰਦੀ ਹੈ। ਇਹ ਅਲੱਗ ਗੱਲ ਹੈ ਕਿ ਵਿਗਿਆਨਿਕ ਪ੍ਰਗਤੀ ਦੇ ਸਿੱਟੇ ਵਜੋਂ ਸਾਡੀ ਜਿਹੜੀ ਸੰਵੇਦਨਾ ਵਿੱਚ ਹੋਣ ਵਾਲੇ ਭਾਵ ਸੀ, ਆਨੰਦ, ਹੈਰਾਨੀ ਅਤੇ ਖੁਸ਼ੀ, ਉਹਦਾ ਰੂਪ ਬਦਲਦਾ। ਪਰ ਜਿਹੜੀ ਪਹਿਲਾਂ ਮਤਲਬ ਕਿ ਆਨੰਦ, ਖੁਸ਼ੀ, ਹੈਰਾਨੀ ਹੁੰਦੀ ਸੀ, ਉਹਦਾ ਹੁਣ ਰੂਪ ਚੇਂਜ ਹੋ ਗਿਆ, ਜਿਵੇਂ ਜਿਵੇਂ ਜਿਹੜੇ ਸਾਇੰਸ ਪ੍ਰੋਗਰੈਸ ਕਰ ਰਿਹਾ। ਪਰੰਤੂ ਇਹਨਾਂ ਦਾ ਮੂਲ ਸਰੂਪ, ਪਰ ਇਹਨਾਂ ਦੇ ਜਿਹੜੇ ਮੂਲ ਬੇਸਿਕ ਜਿਹੜਾ ਇਹਨਾਂ ਦਾ ਫੋਰਮ ਆ, ਉਹ ਕਦੇ ਵੀ ਚੇਂਜ ਨਹੀਂ ਹੋਈ। ਸਾਹਿਤ ਵਿਗਿਆਨ ਦੇ ਵਿੱਚ ਸਭ ਤੋਂ ਵੱਡਾ ਫਰਕ ਕੀ ਆ? ਵਿਗਿਆਨ ਦੇ ਖੇਤਰ ਵਿੱਚ ਨਵੀਆਂ ਖੋਜਾਂ ਹੁੰਦੀਆਂ ਨੇ, ਨਵੀਆਂ ਕਾਢਾਂ ਸਾਹਮਣੇ ਲਿਆਉਣ ਨਾਲ ਪਹਿਲੀਆਂ ਦਾ ਜਿਹੜਾ ਮਹੱਤਵ ਆ, ਉਹ ਘੱਟ ਜਾਂਦਾ, ਪਰ ਕਈ ਵਾਰੀ ਉਹਨਾਂ ਨੂੰ ਬਿਲਕੁਲ ਵੀ ਤਿਆਗ ਦਿੱਤਾ ਜਾਂਦਾ। ਪਰੰਤੂ ਸਾਹਿਤ ਦੇ ਵਿੱਚ ਐਵੇਂ, ਮਤਲਬ ਕਿ ਜਿਹੜਾ ਸਾਇੰਸ ਆ, ਸਾਇੰਸ ਦੇ ਵਿੱਚ, ਸਾਇੰਸ ਦੇ ਸਕੋਪ ਦੇ ਵਿੱਚ ਜਿਹੜੇ ਜਿਹੜੇ ਨਿਊ ਇਨਵੈਂਸ਼ਨਸ ਹੁੰਦੀਆਂ ਨੇ, ਡਿਸਕਵਰੀਜ਼ ਹੁੰਦੀਆਂ ਨੇ, ਉਹਨਾਂ ਨਾਲ ਜਿਹੜੀਆਂ ਪਹਿਲਾਂ ਹੁੰਦੀਆਂ ਨੇ ਉਹਨਾਂ ਦਾ ਮਹੱਤਵ ਘੱਟ ਜਾਂਦਾ, ਉਹਨਾਂ ਦੀ ਇੰਪੋਰਟੈਂਸ ਘੱਟ ਜਾਂਦੀ ਆ, ਜਾਂ ਉਹਨਾਂ ਨੂੰ ਬਿਲਕੁਲ ਹੀ ਗਿਵ ਅਪ ਕਰ ਦਿੱਤਾ ਜਾਂਦਾ, ਛੱਡ ਦਿੱਤਾ ਜਾਂਦਾ। ਪਰੰਤੂ ਸਾਹਿਤ ਦੇ ਵਿੱਚ ਐਵੇਂ ਦਾ ਨਹੀਂ ਹੁੰਦਾ। ਸਾਹਿਤ ਦੇ ਵਿੱਚ ਜਿਹੜਾ ਪੁਰਾਣੇ ਤੋਂ ਪੁਰਾਣਾ ਸਾਹਿਤ ਆ, ਉਹਦਾ ਵੀ ਮਹੱਤਵ ਹੁੰਦਾ, ਜਿੰਨਾ ਪਹਿਲਾਂ ਸੀ ਉਹਦਾ ਉਨਾ ਹੀ ਰਹਿੰਦਾ। ਉਪਯੋਗਤਾ ਦੇ ਪੱਖੋਂ ਵਿਗਿਆਨ ਦੇ ਮਹੱਤਵ ਨੂੰ ਆਪਾਂ ਝੁਠਲਾ ਨਹੀਂ ਸਕਦੇ, ਪਰੰਤੂ ਮਨੁੱਖੀ ਮਨੋਵੇਗ ਅਤੇ ਭਾਵਾਂ ਨੂੰ ਟੁੰਬਣ ਦੀ ਸ਼ਕਤੀ ਦਾ ਮਹੱਤਵ ਸਦੀਵੀ ਅਤੇ ਅਮਰ ਆ। ਕਈ ਵਾਰ ਇਹ ਵੀ ਕਿਹਾ ਜਾ ਸਕਦਾ ਕਿ ਸਾਹਿਤ ਦੀ ਮਨੋਕਲਪਨਾ ਵਿਗਿਆਨ ਨੂੰ ਸੇਧ ਦਿੰਦੀ ਆ। ਇਸ ਤਰ੍ਹਾਂ ਸਾਹਿਤ ਵਿਗਿਆਨ ਦੇ ਅੱਗੇ ਅੱਗੇ ਚੱਲਦਾ, ਮਤਲਬ ਕਿ ਸਾਹਿਤ ਆ ਜਿਹੜਾ, ਲਿਟਰੇਚਰ ਆ, ਉਹ ਸਾਇੰਸ ਦੇ ਅੱਗੇ ਅੱਗੇ ਚੱਲਦਾ। ਇਸ ਤੋਂ ਇਲਾਵਾ ਦੋਵਾਂ ਵਿੱਚ ਫਰਕ ਇਹ ਵੀ ਹੈ ਕਿ ਵਿਗਿਆਨ ਦਾ ਸੱਤ ਸਥਿਰ ਆ, ਮਤਲਬ ਕਿ ਉਹ ਆਪਾਂ ਟੈਂਪਰੇਰੀ ਨਹੀਂ ਕਹਿ ਸਕਦੇ, ਉਹ ਪਰਮਾਨੈਂਟ ਆ। ਪਰੰਤੂ ਸਾਹਿਤ ਦਾ ਸ਼ਬਦ ਦੇਸ਼ ਕਾਲ ਅਤੇ ਸਾਹਿਤਕਾਰ ਦੇ ਨਾਲ ਚੇਂਜ ਹੁੰਦਾ ਰਹਿੰਦਾ ਅਤੇ ਇਸਦਾ ਕਾਰਨ ਸਾਹਿਤਕਾਰਾਂ ਦੀ ਅਨੁਭੂਤੀ ਦੀ ਭਿੰਨਤਾ, ਠੀਕ ਹੈ। ਕੁਦਰਤ ਦੀਆਂ ਵਸਤਾਂ, ਚੰਦ, ਤਾਰੇ, ਸੂਰਜ, ਹਵਾ, ਪਹਾੜ, ਆਕਾਸ਼, ਫੁੱਲ ਪ੍ਰਤੀ ਵਿਗਿਆਨ ਅਤੇ ਸਾਹਿਤਕਾਰਾਂ ਦਾ ਨਜ਼ਰੀਆ ਅਲੱਗ-ਅਲੱਗ ਹੁੰਦਾ। ਸੋ ਇਹ ਸੀ ਤੁਹਾਡਾ ਟੋਪਿਕ, I hope ਤੁਹਾਨੂੰ ਸਮਝ ਲੱਗਿਆ ਹੋਣਾ। Thanks.